ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਸਰਕਾਰ ਦੇ ਵੱਲੋਂ ਸੱਦਿਆ ਗਿਆ ਹੈ। ਕਾਹਦੇ ਵਾਸਤੇ? ਕਿ ਜਿਹੜੀਆਂ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਪ੍ਰਾਪਤੀਆਂ ਕੀਤੀਆਂ ਯੁੱਧ ਨਸ਼ਿਆਂ ਵਿਰੁੱਧ, ਉਹਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਵਿੱਚ ਰੱਖਣੀ ਹੈ। ਜਿਹੜੇ ਵਿਰੋਧੀ ਧਿਰ ਦੇ ਬੰਦਿਆਂ ਨੇ ਬਿਕਰਮ ਮਜੀਠੀਏ ਦੇ ਹੱਕ 'ਚ ਬਿਆਨ ਦਿੱਤੇ, ਉਹਨਾਂ ਨੂੰ ਉੱਥੇ ਘੇਰਨਾ ਹੈ। ਤੇ ਹੁਣ ਜਿਹੜੇ ਬੰਦਿਆਂ ਨੇ ਬਿਆਨ ਦਿੱਤੇ ਹੈ, ਤਿਆਰੀ ਦੋਸਤੋ ਉਹਨਾਂ ਨੇ ਵੀ ਕੀਤੀ ਹੋਣੀ ਹੈ, ਕਿਉਂਕਿ ਜਿਹੜੀ ਵਿਰੋਧੀ ਪਾਰਟੀ ਹੁੰਦੀ ਹੈ, ਆਪੋਜੀਸ਼ਨ, ਉਹ ਸਭ ਤੋਂ ਮੇਨ ਹੁੰਦੀ ਹੈ। ਵਿਧਾਨ ਸਭਾ ਦਾ ਸੈਸ਼ਨ ਸਰਕਾਰ ਨੇ ਰੱਖਿਆ ਹੈ, ਪਰ ਸਵਾਲ ਕਰਨੇ ਹੁੰਦੇ ਆ ਵਿਰੋਧੀ ਧਿਰ ਨੇ, ਰਾਜ ਕਰਨ ਵਾਲੀ ਪਾਰਟੀ ਨੂੰ। ਜੇ ਉਹਨਾਂ ਨੂੰ ਸਮਾਂ ਹੀ ਨਾ ਦਿੱਤਾ, ਬੋਲਣ ਹੀ ਨਾ ਦਿੱਤੇ, ਰੌਲਾ ਰੱਪਾ ਪੈ ਗਿਆ, ਫਿਰ ਵੀ ਬਹੁਤ ਮੰਦਭਾਗਾ। ਇੱਕ ਮੈਂ ਆਸ ਕਰਦਾ ਸਰਕਾਰ ਤੋਂ ਕਿ ਅੱਜ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਜਿੱਥੇ ਸਰਕਾਰ ਨੇ ਆਪਣੀ ਪ੍ਰਾਪਤੀਆਂ ਗਿਣਾਉਣੀਆਂ, ਨਸ਼ਿਆਂ ਦੇ ਵਿਰੁੱਧ ਗਿਣਾਉਣੀਆਂ, ਸਰਕਾਰੀ ਨੌਕਰੀਆਂ ਦੇ ਦਿੱਤੀਆਂ ਉਹ ਗਿਣਾਉਣੀਆਂ, ਇੱਕ ਮੈਂ ਗੱਲ ਕਹਿਣੀ ਚਾਹੁੰਦਾ ਸੀਐਮ ਸਾਹਿਬ ਨੂੰ ਕਿ ਅੱਜ ਤੁਸੀਂ ਜਿਹੜਾ ਬਿਕਰਮ ਮਜੀਠੀਏ ਦਾ ਵੱਡਾ ਕੇਸ ਹੈ, 25 ਜੂਨ ਤੋਂ ਹਾਈਲਾਈਟ ਹੋਇਆ, ਉਹਦੀ ਅੱਜ ਪ੍ਰਾਪਤੀ ਵਿਧਾਨ ਸਭਾ ਵਿੱਚ ਜ਼ਰੂਰ ਰੱਖਿਓ ਕਿ ਮਜੀਠੀਏ ਤੋਂ ਤੁਸੀਂ ਕੀ ਕੁਝ ਬਰਾਮਦ ਕੀਤਾ ਹੈ, ਬਿਕਰਮ ਮਜੀਠੀਏ ਤੋਂ ਕਿੰਨੀ ਜਾਇਦਾਦ ਮਿਲੀ ਹੈ, ਕਿੰਨੇ ਹੀਰੇ, ਚਾਂਦੀ, ਸੋਨਾ, ਫੈਕਟਰੀਆਂ, ਵਿਦੇਸ਼ੀ ਕਰੰਸੀ, ਲਾਕਰ, ਗੱਡੀਆਂ, ਜ਼ਮੀਨ ਜਾਇਦਾਦ, ਬੰਗਲੇ, ਵੱਡੀਆਂ ਕਾਰਾਂ, ਕਿੰਨਾ ਕੁਝ ਬਰਾਮਦ ਹੋਇਆ। ਅੱਜ ਵਿਧਾਨ ਸਭਾ ਦੇ ਵਿੱਚ ਮੈਨੂੰ ਆਸ ਹੈ ਕਿ ਮੁੱਖ ਮੰਤਰੀ ਸਾਹਿਬ ਇਹ ਲਿਸਟ ਵੇਰਵਾ ਜ਼ਰੂਰ ਰੱਖਣਗੇ ਤਾਂ ਕਿ ਲੋਕਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ। ਜੇ ਅੱਜ ਨਾ ਰੱਖੀ, ਫਿਰ ਇਹਦਾ ਮਤਲਬ ਹੈ ਬਿਲਕੁਲ ਸਿਆਸਤ ਹੈ, ਫਿਰ ਕੋਰੀ ਸਿਆਸਤ ਕੀਤੀ ਜਾ ਰਹੀ ਹੈ। ਨਾ ਤੇ ਵਿਜੀਲੈਂਸ ਨੇ ਦੱਸਿਆ ਪ੍ਰੈਸ ਕਾਨਫਰੰਸ ਕਰਕੇ ਕਿ ਬਿਕਰਮ ਮਜੀਠੀਏ ਤੋਂ ਭਾਈ ਆਹ ਸਮਾਨ ਬਰਾਮਦ ਕੀਤਾ ਹੈ, ਇੰਨਾ ਕੁਝ ਫੜਿਆ। ਜਿਹੜੇ ਵੱਡੇ ਵੱਡੇ ਦਮਗੱਜੇ ਮਾਰਦੇ ਸੀ ਮੰਤਰੀ ਜਾਂ ਹੋਰ ਬੰਦੇ, ਜਾਂ ਕਹਿੰਦੇ ਸੀ ਪੱਕੇ ਸਬੂਤ ਹੈ, ਉਹ ਅੱਜ ਕਿੱਥੇ ਗਏ? ਕੀ ਬਿਕਰਮ ਮਜੀਠੀਏ ਦੀ ਜਿਹੜੀ 1000 ਕਿੱਲਾ ਜ਼ਮੀਨ ਹਿਮਾਚਲ ਦੇ ਵਿੱਚ ਕਹਿੰਦੇ ਸੀ, ਉੱਥੇ ਕਿੰਨੀ ਸੀ ਅਸਲ ਦੇ ਵਿੱਚ?
ਜਿਹੜੀ ਗੋਰਖਪੁਰ ਦੇ ਵਿੱਚ ਸਰਾਇਆ ਇੰਡਸਟਰੀ ਦੇ ਦਫ਼ਤਰਾਂ ਦੇ ਵਿੱਚ ਕਹਿੰਦੇ ਸੀ ਰਿਕਾਰਡ ਪਿਆ ਅਰਬਾਂ ਖਰਬਾਂ ਦਾ, ਉਹ ਕਿੰਨਾ ਲੈ ਕੇ ਆਏ ਹੈ। ਤੇ ਦੋਸਤੋ, ਅੱਜ ਵਿਧਾਨ ਸਭਾ ਦੇ ਵਿੱਚ ਮੇਰੀ ਬੇਨਤੀ ਹੈ ਕਿ ਸੀਐਮ ਸਾਹਿਬ ਇਹ ਵੇਰਵਾ ਜ਼ਰੂਰ ਰੱਖਣ ਕਿ ਬਿਕਰਮ ਮਜੀਠੀਏ ਤੋਂ ਕਿੰਨਾ ਕੁਝ ਬਰਾਮਦ ਹੋਇਆ, ਤਾਂ ਕਿ ਲੋਕਾਂ ਨੂੰ ਬਿਲਕੁਲ ਪਤਾ ਲੱਗ ਜੇ ਕਿ ਬਿਕਰਮ ਮਜੀਠੀਏ ਨੇ ਇਹ ਨਸ਼ੇ ਤੋਂ ਇੰਨਾ ਕੁਝ ਬਣਾ ਰੱਖਿਆ ਸੀ। ਜੇ ਉੱਥੇ ਬਿਨਾਂ ਗੱਲ ਤੋਂ ਰੌਲਾ ਰੱਪਾ ਪਾਇਆ ਜਾਂ ਬਿਨਾਂ ਗੱਲ ਤੋਂ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਣ ਦੀ ਕੋਸ਼ਿਸ਼ ਕੀਤੀ, ਆਪਣੀ ਸੁੱਕੀ ਇੱਜ਼ਤ ਬਣਾਉਣ ਵਾਸਤੇ ਸੈਸ਼ਨ ਸੱਦਿਆ, ਫਿਰ ਤੇ ਮੰਦਭਾਗਾ। ਕਿਉਂਕਿ ਦੋਸਤੋ, ਕਰੋੜਾਂ ਰੁਪਈਆ ਖਰਚਾ ਆਉਂਦਾ ਹੈ ਇੱਕ ਦਿਨ ਦਾ ਸੈਸ਼ਨ ਬੁਲਾਉਣ ਤੇ। 2 ਦਿਨ ਦਾ ਸੈਸ਼ਨ ਹੈ, ਇਹਦੇ ਉੱਤੇ ਕਰੋੜਾਂ ਰੁਪਈਆ ਜਿਹੜਾ ਲੱਗਣਾ ਹੈ, ਉਹ ਸਾਡੇ ਸਿਰਾਂ ਦੇ ਟੈਕਸ ਦਾ ਲੱਗਣਾ ਹੈ, ਪੰਜਾਬੀਆਂ ਦਾ। ਉਹ ਕਾਹਦੇ ਵਾਸਤੇ ਸੱਦਿਆ ਹੈ? ਕੀ ਉਹਦੇ ਵਿੱਚ ਕੋਈ ਬੇਅਦਬੀਆਂ ਦੇ ਖਿਲਾਫ ਕਾਨੂੰਨ ਬਣੇਗਾ? ਕੀ ਅੱਜ ਜਿਹੜਾ ਸਮਾਣੇ ਟਾਵਰ ਦੇ ਉੱਤੇ ਫੌਜੀ ਬੈਠਾ ਹੈ ਲੰਬੇ ਸਮੇਂ ਤੋਂ, ਅੱਜ ਉਹਦੇ ਵਾਸਤੇ ਕੋਈ ਵਿਸ਼ੇਸ਼ ਕਾਨੂੰਨ ਬਣੇਗਾ? ਅੱਜ ਉਹਦੇ ਮੁੱਦੇ ਤੇ ਬਹਿਸ ਹੋਵੇਗੀ? ਕੋਈ ਵਿਰੋਧੀ ਧਿਰ ਦਾ ਬੰਦਾ ਅੱਜ ਸਮਾਣੇ ਟਾਵਰ ਤੇ ਬੈਠੇ ਸਿੰਘ ਦਾ ਮੁੱਦਾ ਚੱਕੂਗਾ ਜਾਂ ਅਬੋਹਰ ਦੇ ਵਿੱਚ ਹੋਏ ਕਾਂਡ ਦੀ, ਮੋਗੇ ਦੇ ਵਿੱਚ ਹੋਈ ਵਾਰਦਾਤ ਦੀ ਕੋਈ ਗੱਲ ਕਰੇਗਾ ਜਾਂ ਫਿਰ ਰੌਲੇ ਰੱਪੇ ਵਿੱਚ ਦਬ ਜਾਵੇਗਾ? ਜਿਹੜੇ ਪੰਜਾਬ ਦੇ ਵਿੱਚ ਐਨਕਾਊਂਟਰ ਹੋਏ ਐ, ਜਿਨ੍ਹਾਂ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕੀਤਾ ਹੈ, ਸਵਾਲ ਖੜੇ ਕੀਤੇ ਗਏ ਐ, ਉਹਨਾਂ ਦੇ ਉੱਤੇ ਕੋਈ ਗੱਲ ਹੋਊਗੀ? ਜਾਂ ਫਿਰ ਕਰਨਲ ਬਾਠ ਦਾ ਜਿਹੜਾ ਕੇਸ ਰੁਲ ਰਿਹਾ ਹੈ, ਉਹਦੇ ਉੱਤੇ ਦੱਸਣਗੇ ਕਿ ਅੱਜ ਤੱਕ ਕਿਹੜੇ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਦਿੱਤਾ ਗਿਆ, ਜਿਹੜੇ ਉਹ ਇੰਸਪੈਕਟਰ ਸੀ ਉਹ ਕਿੱਥੇ ਨੇ ਅੱਜ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਕਿਹੜੀ ਜੇਲ੍ਹ ਦੇ ਵਿੱਚ ਹੈ? ਦੋਸਤੋ, ਅੱਜ ਦੱਸਣਾ ਚਾਹੀਦਾ ਵਿਧਾਨ ਸਭਾ ਦੇ ਸੈਸ਼ਨ ਵਿੱਚ। ਇੱਕ ਮੁੱਖ ਮੰਤਰੀ ਦੀ ਕੱਲ ਮੈਂ ਸਪੀਚ ਸੁਣੀ ਹੈ, ਉਹਨਾਂ ਨੇ ਲੁਧਿਆਣੇ ਰੈਲੀ ਕੀਤੀ ਹੈ ਇੱਕ ਧੰਨਵਾਦ ਰੈਲੀ, ਕਿਉਂਕਿ ਸੰਜੀਵ ਅਰੋੜੇ ਨੇ ਰਾਜ ਸਭਾ ਦੀ ਸੀਟ ਛੱਡ ਦਿੱਤੀ ਤੇ ਐਮਐਲਏ ਬਣ ਗਿਆ। ਇਹਨੂੰ ਇਹ ਲੋਕ ਪ੍ਰਾਪਤੀ ਦੱਸਦੇ ਆ, ਕਿਉਂਕਿ ਰਾਜ ਸਭਾ ਦੇ ਵਿੱਚ ਕੇਜਰੀਵਾਲ ਨੇ ਜਾਣਾ ਹੈ। ਇਹ ਗੱਲ ਦੋਸਤੋ ਬਿਲਕੁਲ 100% ਪੰਜਾਬੀਆਂ ਦੀ ਮੈਨੂੰ ਲੱਗਦਾ ਪੱਕੀ ਹੋ ਜਾਵੇਗੀ ਥੋੜੇ ਦਿਨਾਂ 'ਚ। ਤੇ ਸੰਜੀਵ ਅਰੋੜੇ ਨੂੰ ਜਿਹੜਾ ਕੁਲਦੀਪ ਧਾਲੀਵਾਲ ਹੈ, ਜਿਹੜਾ ਕਹਿੰਦਾ ਸੀ ਮੈਂ ਪੰਚਾਇਤੀ ਜ਼ਮੀਨਾਂ ਛੁਡਾਤੀਆਂ, ਸਰਕਾਰ ਮੇਰਾ ਬੜਾ ਮਾਣ ਇੱਜ਼ਤ ਕਰਦੀ ਹੈ, ਕੇਜਰੀਵਾਲ ਮੈਨੂੰ ਥਾਪੜਾ ਦਿੰਦਾ ਹੈ ਕਿ ਤੂੰ ਜ਼ਮੀਨਾਂ ਛੁਡਾਈਆਂ, ਚੰਗੇ ਕੰਮ ਕਰਦਾ ਹੈ, ਪਰ ਉਹਨੂੰ ਪਤਾ ਨਹੀਂ ਕਿਉਂ ਘਰ ਨੂੰ ਤੋਰ ਦਿੱਤਾ।
ਉਹਨੂੰ ਬਲੀ ਦਾ ਬੱਕਰਾ ਪਤਾ ਨਹੀਂ ਕਿਉਂ ਬਣਾਤਾ ਸੰਜੀਵ ਅਰੋੜੇ ਦੇ ਵਾਸਤੇ, ਉਹ ਵੀ ਨਹੀਂ ਪਤੰਦਰ ਬੋਲਿਆ। ਤੇ ਦੋਸਤੋ, ਇੱਕ ਮੁੱਖ ਮੰਤਰੀ ਨੇ ਉੱਥੇ ਗੱਲ ਕਹੀ ਰੈਲੀ 'ਚ, ਕਹਿੰਦਾ ਡੈਰ ਨੂੰ ਰੋਟੀਆਂ ਖਵਾਉਣ ਵਾਲੇ ਅੱਜ ਜੇਲ੍ਹਾਂ 'ਚ ਹੈ, ਸਵਰਗ ਨਰਕ ਇੱਥੇ ਹੈ। ਤੇ ਕਹਿੰਦਾ ਚਿਰੜ ਭੂੰਡੀਆਂ ਕੱਢ ਦਿਆਂਗੇ। ਚਿਰੜ ਭੂੰਡੀਆਂ ਕਹਿੰਦਾ ਨਿਕਲੇ ਤੋਂ ਹੀ ਪਤਾ ਲੱਗਦਾ ਹੈ, ਪਤਾ ਤੁਹਾਨੂੰ ਵੀ ਨਹੀਂ, ਜਿਹੜੇ ਬੰਦੇ ਉੱਥੇ ਬੈਠੇ ਸੀ ਉਹਨੇ ਆਖਿਆ। ਇਹ ਗੱਲ ਉਹਨੇ ਸੱਚੀ ਆਖਿਆ। ਚਿਰੜ ਭੂੰਡੀਆਂ ਦਾ ਪਤਾ ਅਸਲ ਦੇ ਵਿੱਚ ਮੁੱਖ ਮੰਤਰੀ ਸਾਹਿਬ ਸੋਨੂੰ ਵੀ ਨਹੀਂ, ਮੰਨੋ ਚਾਹੇ ਨਾ ਮੰਨੋ, ਨਾ ਤੁਹਾਡੇ ਐਮਐਲਏ ਨੂੰ ਹੈ, ਨਾ ਸੋਨੂੰ ਹੈ, ਕਿਉਂਕਿ ਅਜੇ ਤੁਹਾਡੀ ਸਰਕਾਰ ਬਦਲੀ ਨਹੀਂ। ਜਦੋਂ ਤੁਸੀਂ ਰਾਜ ਕਰਕੇ ਚਲੇ ਗਏ, ਸਰਕਾਰ ਕਿਸੇ ਹੋਰ ਦੀ ਆ ਗਈ, ਤੁਸੀਂ ਵਿਰੋਧੀ ਧਿਰ ਦੇ ਵਿੱਚ ਬਹਿ ਗਏ, ਚਿਰੜ ਭੂੰਡੀਆਂ ਦਾ ਪਤਾ ਸੋਨੂੰ ਵੀ ਉਦੋਂ ਲੱਗਣਾ ਹੈ। ਇਹ ਚਿਰੜ ਭੂੰਡੀਆਂ ਦਾ ਸੇਕ ਪਿੰਡੇ ਚੋਂ ਕਿਵੇਂ ਨਿਕਲਦਾ ਹੈ। ਅੱਜ ਬਿਕਰਮ ਮਜੀਠੀਏ ਦੀਆਂ ਚਿਰੜ ਭੂੰਡੀਆਂ ਨਿਕਲ ਰਹੀਆਂ, ਚੰਗੀ ਗੱਲ ਹੈ, ਨਿਕਲਣੀਆਂ ਚਾਹੀਦੀਆਂ। ਉਹਨਾਂ ਨੇ ਵੀ 10 ਸਾਲ ਚੰਮਦੀਆਂ ਚਲਾਈਆਂ, ਪਰ ਤੁਸੀਂ ਵੀ ਨਾ ਭੁੱਲਿਓ ਕਿ 5 ਸਾਲ ਇਸ ਤਰ੍ਹਾਂ ਟਾਈਮ ਲੰਘਾ ਕੇ ਜਾਅਲੀ ਜਿਹੇ ਅੰਕੜੇ ਪੇਸ਼ ਕਰਕੇ ਚਿਰੜ ਭੁੰਡੀਆਂ ਸੁੱਕੀਆਂ ਕੱਢ ਦਿਆਂਗੇ। ਇੱਕ ਮੁੱਖ ਮੰਤਰੀ ਸਾਹਿਬ ਨੇ ਉੱਥੇ ਸ਼ੇਰ ਬੋਲਿਆ, ਗੱਲ ਬੋਲੀ ਤੇ ਉਹਨਾਂ ਨੇ ਆਖਿਆ ਕਿ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ। ਪਿਆਰੇ, ਊਂ ਤਾਂ ਇਹ ਪਾਕਿਸਤਾਨ ਦੇ ਨਾ ਜਿਹੜੇ ਉੱਥੇ ਸ਼ੇਰੋ ਸ਼ਾਇਰੀ ਕਰਨ ਵਾਲੇ ਬੰਦੇ ਐ ਵਿਦਵਾਨ, ਉਹਨਾਂ ਦਾ ਬੋਲਿਆ ਹੋਇਆ ਸ਼ੇਰ ਹੈ ਪਾਕਿਸਤਾਨ ਦਾ। ਉਹੀ ਮੁੱਖ ਮੰਤਰੀ ਨੇ ਬੋਲਿਆ, ਕਹਿੰਦਾ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ, ਇੱਕ ਵਗੀ ਨਾ। ਜਿਹੜੀ ਵਗੀ ਨਾ, ਉਹਦੇ ਚ ਨਹਾਉਣ ਗਏ ਤਿੰਨ ਬੰਦੇ ਤੇ ਉਹ ਲੱਭੀ ਨਾ। ਇਸ ਤਰ੍ਹਾਂ ਦੀ ਕਹਾਵਤ ਜਿਹੀ ਪਾਈ ਹੈ ਦੋਸਤੋ, ਤੁਸੀਂ ਸਾਰਿਆਂ ਨੇ ਸੁਣੀ ਹੈ। ਤੇ ਮੈਂ ਵੀ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਰਾਵੀ ਵਾਲਾ ਸ਼ੇਰ ਜਿੱਥੇ ਯਾਦ ਹੈ, ਉੱਥੇ ਇਹ ਵੀ ਯਾਦ ਰੱਖਿਓ ਕਿ ਪੰਜਾਬ 'ਚ ਹੁੰਦੀਆਂ ਸੀ ਤਿੰਨ ਪਾਰਟੀਆਂ, ਪੰਜਾਬ 'ਚੋਂ ਨਿਕਲੀਆਂ ਸੀ ਤਿੰਨ ਪਾਰਟੀਆਂ, ਕਾਂਗਰਸੀ, ਅਕਾਲੀ, ਆਮ ਪਾਰਟੀ। ਦੋ ਖਤਮ ਹੋ ਗਈਆਂ, ਦੋ ਖਤਮ ਹੋ ਗਈਆਂ, ਇੱਕ ਚੱਲੀ ਨਾ। ਦੋ ਤਾਂ ਬਿਲਕੁਲ ਖਤਮ ਹੈ।
ਪੰਜਾਬ ਦੀਆਂ ਸੀ ਤਿੰਨ ਪਾਰਟੀਆਂ, ਦੋ ਖਤਮ ਹੋ ਗਈਆਂ, ਇੱਕ ਚੱਲੀ ਨਾ, ਉਹ ਹੈ ਆਮ ਪਾਰਟੀ। ਜਿਹੜੀ ਚੱਲੀ ਨਾ, ਉਸਨੇ ਕਰਤਾ ਵੱਡਾ ਵਿਕਾਸ। ਜਿਹੜੀ ਚੱਲੀ ਨਾ, ਉਸਨੇ ਕਰਤਾ ਪੰਜਾਬ ਦੇ ਵਿੱਚ ਵੱਡਾ ਵਿਕਾਸ, ਨੌਕਰੀਆਂ, ਸੜਕਾਂ, ਰਿਸ਼ਵਤ, ਨਸ਼ੇ ਬੰਦ। ਪਰ ਸ਼ਰਾਬ, ਗੋਲੀਆਂ, ਚਿੱਟਾ ਰੁਕੀ ਨਾ। ਪਰ ਸ਼ਰਾਬ, ਗੋਲੀਆਂ, ਚਿੱਟਾ ਰੁਕੀ ਨਾ। ਜਿਹੜਾ ਰੁਕੀ ਨਾ, ਉਹਨੇ ਕਰਤੇ ਬਹੁਤੇ ਘਰ ਖਾਲੀ। ਜਿਹੜਾ ਰੁਕੀ ਨਾ, ਉਹਨੇ ਕਰਤੇ ਬਹੁਤੇ ਘਰ ਖਾਲੀ। ਜਿਹੜੇ ਖਾਲੀ ਹੋ ਗਏ, ਉਹ ਮੁੱਖ ਮੰਤਰੀ ਨੂੰ ਦਿਸੀ ਨਾ। ਜਿਹੜੇ ਖਾਲੀ ਹੋ ਗਏ, ਉਹ ਮੁੱਖ ਮੰਤਰੀ ਨੂੰ ਦਿਸੀ ਨਾ। ਜਿਹੜੇ ਦਿਸੀ ਨਾ, ਜਿਹੜੇ ਦਿਸੀ ਨਾ, ਉਹਨਾਂ ਨੂੰ ਦੇਤੀਆਂ ਅਣਗਿਣਤ ਨੌਕਰੀਆਂ। ਜਿਹੜੇ ਘਰ ਖਾਲੀ ਹੋ ਗਏ ਨਾ, ਘਰ ਤੇ ਖਾਲੀ ਹੋ ਗਏ ਨਸ਼ਿਆਂ ਨੇ, ਚਿੱਟੇ ਨੇ ਦੋਸਤੋ ਕਰਤੇ। ਜਿਹੜੇ ਘਰ ਖਾਲੀ ਹੋ ਗਏ, ਉਹਨਾਂ ਨੂੰ ਦੇਤੀਆਂ ਅਣਗਿਣਤ ਨੌਕਰੀਆਂ, ਪਰ ਵੇਰਵਾ ਰਿਕਾਰਡ ਕਾਗਜ਼ਾਂ 'ਚ ਕਿਤੇ ਲੱਭੀ ਨਾ ਵੀ ਕਿਹਨੂੰ ਕਿਹਨੂੰ ਦਿੱਤੀਆਂ। ਜਿਹੜਾ ਲੱਭੀ ਨਾ, ਉਹਨੇ ਲਾਤੇ ਵੱਡੇ ਪੱਥਰ ਆਲੇ ਦੁਆਲੇ ਸੜਕਾਂ ਦੇ, ਵੱਡੇ ਬੈਨਰ। ਜਿਹੜਾ ਲੱਭੀ ਨਾ, ਉਹਨੇ ਲਾਤੇ ਵੱਡੇ ਪੱਥਰ, ਫਲੈਕਸ ਬੋਰਡ। ਪਰ ਸਕੂਲਾਂ ਦੇ ਵਿੱਚ ਟੀਚਰ, ਹਸਪਤਾਲਾਂ 'ਚ ਡਾਕਟਰ, ਮੁਹੱਲਾ ਕਲੀਨਿਕਾਂ 'ਚ ਦਵਾਈ ਕਿਤੇ ਲੱਭੀ ਨਾ, ਕਿਤੇ ਲੱਭੀ ਨਾ। ਜਿਹੜੀ ਲੱਭੀ ਨਾ, ਉਸਨੇ ਕਰਤਾ ਸਾਰੇ ਪੰਜਾਬ ਦੇ ਰੋਗ ਠੀਕ, ਕਿਉਂਕਿ ਉਹ ਕਹਿੰਦੇ ਆ ਕਿ ਇੰਨੀ OPD ਹੋ ਜਾਂਦੀ ਹੈ, ਮੁਹੱਲਾ ਕਲੀਨਿਕਾਂ ਦਾ ਐਡਾ ਵੱਡਾ ਕੰਮ ਹੈ। ਜਿਹੜੀ ਲੱਭੀ ਨਾ, ਉਸਨੇ ਕਰਤੇ ਸਾਰੇ ਪੰਜਾਬੀ ਠੀਕ, ਪਰ ਅਫਸੋਸ ਕੇਜਰੀਵਾਲ ਦੀ ਖੰਘ ਹਟੀ ਨਾ। ਪਰ ਕੇਜਰੀਵਾਲ ਦੀ ਖੰਘ ਹਟੀ ਨਾ। ਜਿਹੜੀ ਹਟੀ ਨਾ, ਉਹਨੇ ਕਰ ਲਿਆ ਪੰਜਾਬ ਤੇ ਕਬਜ਼ਾ। ਜਿਹੜੀ ਹਟੀ ਨਾ, ਉਹਨਾਂ ਨੇ ਆ ਕੇ ਕਰ ਲਿਆ ਪੰਜਾਬ ਤੇ ਕਬਜ਼ਾ, ਪਰ ਮੁੱਖ ਮੰਤਰੀ ਨੂੰ ਦਿਸੀ ਨਾ। ਪਰ ਮੁੱਖ ਮੰਤਰੀ ਨੂੰ ਦਿਸੀ ਨਾ, ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਮਿਲੀ ਹੈ CM ਦੀ ਕੁਰਸੀ ਬਦਲੇ ਦੇ ਵਿੱਚ, ਤਾਂ ਕਰਕੇ ਉਹਨੂੰ ਕਬਜ਼ਾ ਦਿੱਲੀ ਦਾ ਦਿਸੀ ਨਾ। ਇਹ ਹੈ ਦੋਸਤੋ ਰਾਵੀ ਵਾਲਾ ਸ਼ੇਰ ਦਾ ਥੋੜ੍ਹਾ ਜਿਹਾ ਬਦਲਵਾਂ ਰੂਪ, ਜਿਹੜਾ ਪੰਜਾਬ ਦਾ ਸੱਚ ਹੈ। ਜੇਕਰ ਤੁਹਾਨੂੰ ਗੱਲਬਾਤ ਚੰਗੀ ਲੱਗੀ, ਦੇਖਦੇ ਹਾਂ ਅੱਜ ਦੇ ਵਿਧਾਨ ਸਭਾ ਸੈਸ਼ਨ 'ਚ ਕੀ ਹੁੰਦਾ ਹੈ, ਕੀ ਅੱਜ ਬਿਕਰਮ ਮਜੀਠੀਏ ਦੀ ਲਿਸਟ ਰੱਖਣਗੇ ਵੀ ਉਹਦੇ ਤੋਂ ਕੀ ਕੁਝ ਬਰਾਮਦ ਹੋਇਆ ਹੈ, ਜਾਂ ਉਹਨੂੰ ਬਲੀ ਦਾ ਬੱਕਰਾ ਸਿਆਸਤ ਕਰਕੇ ਬਣਾਇਆ ਹੈ।
ਕਿਉਂਕਿ ਸਾਰੇ ਬੰਦੇ ਕਹਿ ਚੁੱਕੇ ਐ, ਬਿੱਟੂ ਔਲਖ ਕਹਿ ਚੁੱਕੇ ਐ, ਭੋਲਾ ਕਹਿ ਚੁੱਕੇ ਐ। ਉਹ ਕਹਿੰਦੇ ਕਿਹੜਾ ਸੀ 6000 ਦਾ ਡਰੱਗ ਕੇਸ, ਸਾਨੂੰ ਦਿਖਾ ਤਾਂ ਦਿਓ। ਬਿੱਟੂ ਔਲਖ ਕਹਿੰਦਾ ਦਿਖਾ ਤਾਂ ਦਿਓ, ਜਿਹੜਾ ਅੰਤਰਰਾਸ਼ਟਰੀ ਕਹਿੰਦੇ ਸੀ ਉਹਦਾ ਸਾਰਾ ਕਹਿੰਦਾ ਹਰਦਿਆਲ ਮਾਨ ਨੇ ਬਣਾਇਆ ਸੀ। ਹਰਦਿਆਲ ਮਾਨ ਐਸਐਸਪੀ ਸੀ ਮੌਕੇ ਦਾ, ਕਹਿੰਦਾ ਉਹਨੇ ਸਾਰਾ ਜਲੰਧਰ, ਅੰਬਾਲਾ ਤੇ ਮੋਗਾ ਤੇ ਅੰਮ੍ਰਿਤਸਰ ਉੱਥੋਂ ਦੀਆਂ ਝਾੜੀਆਂ ਚੋਂ ਕੱਢ ਕੱਢ ਬਣਾਇਆ। ਜਾਂਦਾ ਕਹਿੰਦਾ ਮੈਂ ਰਿਸ਼ਤੇਦਾਰੀ 'ਚ ਸੀ, ਬੱਸ 'ਚ ਬੈਠਾ, ਪਾਤਾ ਮੇਰੇ ਤੇ ਚਿੱਟਾ, ਪਾਤੀ ਮੇਰੇ ਤੇ ਸੁਪਰਾਡੀਨੋ ਜਿਹੜੀ ਬੱਦੀ ਕਹਿੰਦੇ ਸੀ ਫੈਕਟਰੀ 'ਚ ਬਣੀ ਹੈ। ਇਹ ਤੇ ਦੋਸਤੋ ਸਾਰੇ ਖੁਲਾਸੇ ਹੋ ਹੀ ਜਾਂਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੱਚ ਸਾਰਾ ਸਾਹਮਣੇ ਆ ਜਾਊਗਾ। ਦੇਖਦੇ ਹਾਂ ਅੱਜ ਸੀਐਮ ਸਾਹਿਬ ਕਿ ਪੰਜਾਬ ਦੇ ਲੋਕਾਂ ਨੂੰ ਚਾਨਣ ਵਿਧਾਨ ਸਭਾ ਦੇ ਵਿੱਚ ਕਿਹੜੀ ਕਿਹੜੀ ਗੱਲ ਦਾ ਕਰਦੇ ਐ, ਕੀ ਅੱਜ ਵਿਰੋਧੀ ਧਿਰ ਸਹੀ ਮੁੱਦੇ ਉਠਾਊਗੀ ਜਾਂ ਫਿਰ ਇਹ ਰਲ ਮਿਲ ਕੇ ਚੱਲਦੇ ਐ, ਉੱਤਰ ਕਾਟੋ ਮੈਂ ਚੜ੍ਹਾਂ ਵਾਲਾ ਸਿਸਟਮ ਚਲਾਉਣਗੇ। ਦੋਸਤੋ, ਚੰਗੀ ਲੱਗੀ ਵੀਡੀਓ ਸ਼ੇਅਰ ਤੇ ਸਾਂਝੀ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।